ਉਹ ਮੈਂ ਮਲਾਈ ਚਾਪ ਖਾਣ ਲੱਗਾ ਕੱਲਾ।
ਤੇ ਨਹੀਂ, ਸਾਨੂੰ ਵੜਦੀ ਆ।
ਤੁਸੀਂ momos ਖਾ ਲਓ।
ਨਹੀਂ, ਅਸੀਂ ਵੀ ਖਾਵਾਂਗੇ।
ਤੁਸੀਂ momos ਖਾਣਾ?
ਨਹੀਂ, ਅਸੀਂ ਵੀ ਖਾ ਲਾਂਗੇ, ਸਾਰਾ ਕੁਝ ਹੀ ਖਾਵਾਂਗੇ।
ਦੋ ਪਲੇਟਾਂ momos ਕਰਾ ਦੇ।
ਦੋ ਪਲੇਟਾਂ momos ਤੇ ਇੱਕ ਪੈਕ ਕਰ ਦਿਓ।
ਜਿਹੜੇ ਇਸ ਟਾਈਮ ਫਰਾਈ
ਜਿੰਨਾ ਮਰਜ਼ੀ ਲਾਚੇ ਸੇੜ ਨਾਲ ਆਪਣੇ।
ਇੱਕ ਦੋ ਪਲੇਟ ਦੇ ਦੇ।
ਕਰਵਾ ਲਾ ਜਿਹੜੇ ਮੰਨਦੇ।
ਪਾਣੀ ਹੈਗਾ ਠੰਡਾ?
ਆਹੋ, ਬਿਲਕੁਲ ਚਿਲਡ ਆ, ਬਰਫ਼ ਪਾਈ ਹੈ ਪਾਉ।
ਦਿਓ ਗਲਾਸੀ ਹੈਗੀ।
ਉਹ ਡਿਸਪੋਜ਼ਲ ਚਾਹੀਦੀ ਹੈ। ਅੰਮ੍ਰਿਤ ਚਖਿਆ ਅੰਮ੍ਰਿਤ।
ਬਹੁਤ ਸੜੀ।
ਆ ਜਾ ਫਿਰ।
ਉਹ ਪੈਗ ਲਾ ਲਓ ਪਿਆ।
ਪੈਕ ਨਹੀਂ ਲਾਉਣਾ।
ਹੋ ਜਾ।
ਛੱਡਿਆ ਰਣੀਕ ਤੇ।
ਇੱਧਰ ਵਲੌਗ ਬਣ ਰਹਾ ਹੈ, ਇੱਧਰ ਵਲੌਗ। ਹੈਲੋ ਕਰ ਦਾਦੋ ਵੀ Patti mod ਤੇ ਦੁਕਾਨ ਹੈ। ਉਹਨਾਂ ਐ ਕਰਦਾ ਹੁੰਦਾ ਸੀ।
ਹਾਂ।
ਲਾਲੀ ਦਾ ਹੁਣ।
ਨਹੀਂ, ਗੱਲ ਸਹੀ ਇਹਨੇ ਕਹੀ ਆ।
ਰਾਈਟ ਹੈ, ਪਾ ਦਿਓ, ਕੋਈ ਗੱਲ ਨਹੀਂ।
इसमें और पूछो बाबा को। आओ ले।
ਸੰਡੇ।
ਹਾਂ।
ਇੱਕ ਗੱਲ ਹੈ ਨਾਲ ਸਾਡਾ।
ਚਾਹ ਬਣਾ ਦੇ ਖਾਦਾ ਹੈ। हमको बोल रहे थे।
140।
एक और काट देंगे, तू ले लियो तो देख लियो।
ਬੰਦੇ ਵੀ ਫਾਈਨੈਂਸਰ ਫੜ।
ਰਹਿੰਦੇ, juice ਪੀਣ ਲੱਗੇ। ਪਾਣਾ ਹੀ ਨਹੀਂ ਪੀਣਾ, ਪਾ ਦੇ 140। ਬੰਦੇ ਆਪਣੇ ਰੋਜ਼ ਤੇ ਸਾਲਾ ਖਾ ਕੇ ਜਾਈਦਾ, ਕਿਉਂ ਸੇਠ?
ਹਾਂ।
ਹੁਣ ਕੀ ਪੀਣਾ?
ਨਹੀਂ, ਤੁਹਾਡੇ ਪੱਕੇ ਤਾਂ ਖਾ ਜਾਈਦਾ, ਨਹੀਂ ਤਾਂ ਤਾਂ 40 ਦੀ ਲੈਣੀ।
juice. ਇਹ
40 ਦੀ ਪਲੇਟ ਦਵਾ ਕਰੋ, ਨਹੀਂ ਤਾਂ ਗੋਲੀ ਚਲਾਏਗੀ ਯਹਾਂ ਪਰ।
ਗੋਲੀ ਚਲੇਗੀ।
ਉਹਦੇ ਉਧਰ ਹੀ ਬਣਾਓ ਫਿਰੇਗੀ।
ਟਾਇਰ ਤੇ ਹੌਲੀ।
ਤੇ ਥੱਲੇ ਟਾਇਰ ਵੇਖ ਲਓ।
ਚੱਲ ਯਾਰ, ਟਾਇਰ ਦੀ ਬੁੰਡ।
ਟਾਇਰ ਦਾ ਸਾਲਾ ਪ੍ਰੈਸ ਹੋਇਆ ਥੱਲੇ। ਇਧਰ ਇਧਰ ਉਦਾਂ ਹੀ ਪ੍ਰੈਸ ਹੋਇਆ। ਅੱਜ ਇਹਨੇ ਗਿਆਨ ਪੇ ਲਿਆ।
ਕੀ ਹੋ ਗਿਆ ਜੀ ਪਹਿਲਾਂ ਇਹਨੂੰ?
ਓਏ, ਆ ਕੀ ਰੱਖੀ ਇਹਨਾਂ ਇੱਧਰ ਤੇ?
ਕਿਹੜਾ?
ਆ ਪਕੌੜੀਆਂ ਵਾਲਾ ਵੀ ਕਹਿੰਦੇ ਤੇ ਇੱਕ ਹੋਰ ਨੂੰ ਲਾ ਲਈਏ।
ਆ ਮੋਦੀ ਮੋਦੀ ਆ।
ਕਿਹੜਾ?
ਆ
ਮੋਦੀ ਭਾਈ, ਮੋਦੀ ਬਣਾ ਉਹ ਤੇਰੇ
ਭਤੀਜੇ।
ਉਹ ਰਵੀ ਹੋਣੀ ਇਹਦੇ ਭਤੀਜੇ ਹੀ ਗੁਰੂਆ।
ਰਵੀ ਹੁਣੀ ਸਾਡਾ ਸਾਥ ਨਹੀਂ ਦਿੰਦੇ। ਉਹ 40 ਦੀ ਲਾਉਣ ਦਿਆ। juice ਆਰ ਲੱਗਾ ਭਾਈ।
ਹੁਣ ਕੀ ਆਉਣ ਲੱਗਾ?
ਉਧਰ ਸੇਠ ਵੇ।
ਉਹਨਾਂ ਤੇਰਾ ਭਾਰ ਨਹੀਂ ਜਿੰਨੀ ਪੀਣ ਲਈ।
ਠੰਡਾ ਲੱਗਾ।
ਓਕੇ ਮੋੜ।
ਇਨਕਾ ਪੀ ਲਓ।
ਮੈਂ ਕੀ ਦੱਸਾਂ ਹੁਣ?
ਲਿਆ ਹੁਣ ਦੱਸਦਾ ਮੈਂ।
ਨੰਗਰ ਨਹੀਂ ਦਿਆ।
ਦੱਸ ਇਹਨਾਂ ਨੂੰ।
ਦੇਖੋ ਜੀ, ਸਾਨੂੰ ਇੱਥੇ ਵੀਰ ਮਿਲ ਗਿਆ ਸੀ ਤੇ ਉਹ ਸਾਡੇ ਪੈਸੇ ਦੇ ਗਿਆ ਤੇ ਸਾਨੂੰ ਪਤਾ ਨਹੀਂ ਆ ਵੀਰ ਨੇ ਦੱਸਿਆ ਸਾਨੂੰ ਇਹ। ਤੇ ਹੁਣ ਮੈਂ ਉਹਨੂੰ ਫੋਨ ਲਾਇਆ ਤੇ ਮਹਾ ਵੀਰ ਆ ਧੱਕਾ ਕਰ ਗਿਆ ਤੂੰ ਸਾਡੇ ਨਾਲ।
ਅਸੀਂ ਪੈਸਿਆਂ ਨਾਲ ਬੈਂਸ ਹੁੰਦੇ ਸੀ, ਅਸੀਂ ਕਹਿੰਦੇ ਪੈਸੇ ਕੌਣ ਦੋ, ਪੈਸੇ ਕੌਣ ਦੋ, ਪੈਸੇ ਹੋਰ ਕੋਈ ਦੇ ਗਿਆ। ਨੀਚੂ ਖਾਓ ਸੇ ਮੈਂ ਨਹੀਂ ਖਾਓ।
ਉਹ ਹਾਂ ਦਿਖਾ ਹਾਂ।
ਚੈੱਕ ਕਰੋ, ਚੁੱਕੂਗੀ ਨਹੀਂ ਨਾ ਵੱਟ ਪਊ। ਸਪੈਸ਼ਲ ਜੁੱਤੀ ਵਧੀਆ ਵੱਡ ਪਊ।
ਹਾਂ, ਕਿਹੜੀ ਦੁਕਾਨ ਤੇ ਪਹੁੰਚੋ?
ਸੇਠੀ ਫੁੱਟਵੇਅਰ।
ਸੇਠੀ ਫੁੱਟਵੇਅਰ।
ਬੈਟਮੋਸ਼ ਬਦਮੋਸ਼ ਬੈਟਮੋਸ਼ ਬਦਮੋਸ਼ ਬਦਮੋਸ਼। ਜਿਹੜੇ ਹੁਣ ਹਰਿਆਣੇ ਵਾਲੇ ਆ, ਉਹ ਆਪਦੇ ਦੂਜਾ ਦਬਕਾ ਬਹੁਤ ਹਨਾ ਰੱਖਦੇ ਹਨਾ।
ਹਾਂ, ਸਹੀ ਗੱਲ ਆ।
आपको सब पता है, आप झूठ मारे हैं।
ਹਾਂ।
ਸਾਨੂੰ ਇੱਥੇ ਹੋ ਗਿਆ 21 ਸਾਲ ਹੋ ਗਿਆ।
ਕਿੰਨੇ ਸਾਲ ਹੋ ਗਏ? 21?
ਹਾਂ।
ਜਦੋਂ ਦਾ ਵਿਆਹ ਹੋਇਆ
ਬੱਚੇ ਬੁੱਚੇ ਸਾਰੇ ਇੱਥੇ ਨੇ ਤੇ ਉੱਧਰ ਕੀ ਲੈਣਾ ਦੇਣਾ?
ਇਹ ਤਾਂ ਹਰਿਆਣਵੀ ਥੋੜੀ ਰਹਿ ਗਿਆ ਫਿਰ ਤੋਂ।
ਨਹੀਂ ਜਾਂਦੇ ਤੇ ਹੋ ਗਏ। ਫਿਰ ਤੇ ਤੇਰੇ ਕਰਕੇ ਨਹੀਂ ਹੁੰਦੀ ਯਾਰ।
ਐ ਸੋਨੂੰ ਸੀਤੋ ਵਾਲਾ।
ਇੱਧਰ ਚੈੱਕ ਮਾਰ, Patti Patti ਦੇਖੋ, Patti ਰੈਡ ਮੋਤ Patti. ਔਰ BSNL ਦਾ ਟਾਵਰ ਹੈ ਜੀ, ਦੇਖੋ ਜੀ, ਆ BSNL ਦਾ ਆਫਿਸ ਹੈਗਾ ਵਾ।
ਹਾਂ, ਤੇ ਇੱਧਰ ਕੀ ਆ?
ਹਾਂਜੀ,
ਇੱਧਰ ਤੇਰਾ ਸਕੂਲ ਆ ਸ਼ਹੀਦ ਭਗਤ, ਸ਼ਹੀਦ ਭਗਤ ਹੀ ਆ।
ਚੀਜ਼ ਪੰਜ ਸੈਂਟਰ ਕੌਣ ਹੈ? ਆਹ ਬੜੀ ਪੁਰਾਣੀ ਕੋਠੀ ਆ ਇਹ, ਬੜੀ ਜ਼ਿਆਦਾ।
ਕਿਹੜੀ? ਆਹ ਵਾਲੀ?
ਹਾਂ, ਉਹ ਨਹੀਂ ਮਾਂ।
ਜੋ ਕਥਾ ਸੁਣੈ ਗਾਵੇ ਸੋ ਪਾਪ ਲੂਟ ਨ ਆਵਈ।
ਚੱਲ ਆਇਆ 2 ਮਿੰਟ।
ਜਿਸਨੈ ਭਗਤ ਕੀਏ ਫਲ ਹੋਈ, ਆਪ ਆਸਵੇ ਸਕੇ ਨ ਕੋਈ। ਸੰਮਤ 17 ਸਹਸ ਚਾਵਰੀ। ਹਾਰਵਤੀ ਪ੍ਰਿਥਮੈ ਸੁਖ ਪਾਵਦੇ ਕਬੇ ਪਰੇ ਸਾਤ ਕਰੋ ਗ੍ਰੰਥ ਉਦਾਰਾ।